ਆਹ ਸਿਆਪਾ ਭੈਣ ਦੇ ਯਾਰਾਂ ਦਾ, ਥੱਲੇ ਵਾਲਿਆਂ ਦਾ ਯਾਰ। ਉਹ ਬਹਿ ਗਿਆ ਮੇਰਾ ਸਾਲਾ, ਮੈਂ ਉੱਤੇ ਟਾਂਗੀ ਭੜਕਾਈ ਜਾਂਦਾ ਗਾ, ਉੱਤੇ ਨਹੀਂ ਬਹਿੰਦਾ ਸਾਲਾ, ਹੁਣ ਥੱਲੇ ਜਾ ਕੇ ਉਡਾਉਣਾ ਪੈਣਾ ਇਹਨੂੰ। ਹਾਂਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਆ ਤੁਹਾਡਾ ਦਲਵੀਰ ਲੋਹਟਬੱਦੀ ਚੈਨਲ 'ਚ। ਤੇ ਅੱਜ ਆਪਾਂ ਬਾਈ ਤੁਹਾਨੂੰ ਕਬੂਤਰ ਦਿਖਾਉਣੇ ਆ ਜਿਹੜੇ ਆਪਾਂ ਦੂਸਰਾ ਛੱਡਣੇ ਆ, ਉਹਨਾਂ 'ਚੋਂ ਇੱਕ ਅੱਧੇ ਨਾਲ ਆਪਾਂ ਲੈਣੇ ਆ ਪੰਗਾ ਅੱਜ, ਠੀਕ ਆ। ਹੁਣ ਕਬੂਤਰ ਭੁੱਖੇ ਨੇ, ਮੈਂ ਦਾਣੇ ਪਾਣੀ ਪਾਉਣ ਆਇਆ ਸੀ ਉੱਤੇ। ਚਲੋ ਇੱਕ ਦੋ ਦਿਨ ਮੈਂ ਬਾਹਰ ਗਿਆ ਸੀ, ਉਹ ਕਰਕੇ ਮੇਰਾ ਟਾਈਮ ਹੀ ਨਹੀਂ ਲੱਗਿਆ। ਮੈਂ ਕਿਹਾ ਚਲੋ 10 ਫਰੇ ਤਾਂ ਹੋ ਗਏ, ਪੂੰਛਾਂ ਵੀ ਚੜ੍ਹ ਗਈਆਂ ਤੇ ਉਹਨਾਂ ਨੂੰ ਦਵਾਈ ਵੀ ਲਾਉਣੀ ਆ। ਮੈਂ ਕਿਹਾ ਚੱਲ ਪਹਿਲਾਂ ਆਪਾਂ ਇੱਕ ਦੋ ਸਿੱਧੇ ਕਰ ਲਈਏ। ਤੇ ਹੁਣ ਤੁਹਾਨੂੰ ਮੈਂ ਕਬੂਤਰ ਦਿਖਾਉਣਾ ਗਾ। ਆਹ ਆ ਗਿਆ ਜੀ ਆਪਣਾ ਉੱਤੇ ਵਾਲਾ ਖੁੱਡਾ। ਆ ਮੈਂ ਬਾਲਟੀ 'ਚ ਪਾਣੀ ਭਰ ਕੇ ਲਿਆਇਆ ਸੀ, ਤਾਜ਼ਾ ਪਾਣੀ ਮੋਟਰ 'ਚੋਂ। ਤੇ ਜਦੋਂ ਮੈਂ ਖੁੱਡੇ 'ਚ ਗਿਆ, ਚਲੋ ਕਬੂਤਰ ਭੁੱਖੇ ਸੀ, ਥੱਲੇ ਉਤਰਦੇ ਸੀਗੇ। ਮੈਨੂੰ ਲੱਗ ਗਿਆ ਪਤਾ, ਮੈਂ ਕਿਹਾ ਅੱਜ ਕਬੂਤਰ ਭੁੱਖੇ ਨੇ ਤੇ ਅੱਜ ਇਹਨਾਂ 'ਚੋਂ ਨਵਾਂ ਕੱਢਦੇ ਆਪਾਂ ਕੋਈ ਸੱਪ। ਇੱਕ ਆਪਣੇ ਕੋਲੇ ਆਹ ਬੈਠਾ ਨਾਗਣ, ਇੱਕ ਉਹ ਨਾਗ ਆ, ਆਹ ਚਾਰੇ ਨਾਗ ਹੀ ਨੇ ਬਾਈ ਉੱਡਣ ਵਾਲੇ, ਠੀਕ ਆ। ਇੱਕ ਆ ਥੱਲੇ ਬੈਠਾ ਗਾ ਚਿੱਟਾ, ਆ ਇਹਦਾ ਬੱਚਾ ਗਾ, ਆਹ ਕਾਲੇ ਦਾ ਆਪਣੇ ਦਾ। ਤੇ ਦੋ ਉਹ ਪਰੇ ਬੈਠੇ ਆ ਕਾਲੇ ਚੀਨੇ ਜੇ, ਉਹ ਵੀ ਆਪਣੇ ਇਹਦੇ ਨੇ। ਇਹ ਆਪਣਾ ਸਾਰਿਆਂ ਨਾਲੋਂ ਵੱਡਾ ਕਬੂਤਰ ਆ, ਹੈਗਾ ਤਾਂ ਜਾਣੀ 2-3 ਸਾਲਾਂ ਦਾ ਹੀ ਆ, ਪਰ ਇਹ ਆਪਣੇ ਲਈ ਕੁਛ ਖਾਸ ਹੀ ਆ, ਤਾਂ ਕਰਕੇ ਆਪਾਂ ਛੱਡਣਾ ਵੀ ਨਹੀਂ ਹੈਗਾ। ਇਹ ਕੋਠੇ ਤੇ ਰੱਖਿਆ ਹੋਇਆ, ਹੁਣ ਉਹਨੂੰ ਮੈਂ ਹੱਥ ਹੁੱਥ ਨਾਲ ਸੋਲੇ ਦੇ ਦਿੰਦਾ। ਤੇ ਹੁਣ ਇਹਦਾ ਇੱਕ ਦੁੰਮ ਚੀਰਾ ਖੰਭ ਉਹ ਨਿਕਲ ਗਿਆ ਸੀਗਾ, ਹੁਣ ਐ ਨਹੀਂ ਪਤਾ ਥੱਲੇ ਵਾਲੇ ਖੁੱਡੇ ਝੜ ਪਾਇਆ, ਪਤਾ ਨਹੀਂ ਉੱਤੇ ਵਾਲੇ ਆ ਕੇ ਪਾਇਆ, ਮੈਨੂੰ ਪਤਾ ਨਹੀਂ ਲੱਗਿਆ। ਤੇ ਇਹ ਦੁੰਮ ਚੀਰਾ ਹੈਗਾ ਕਬੂਤਰ ਆਪਣਾ। ਹੁਣ ਇਹਨਾਂ ਚੋਂ ਚਾਰ ਉਹ ਬੈਠੇ ਨੇ ਆਪਣੇ ਕੋਲੇ ਤੇ ਦੋ ਇੱਧਰ ਬੈਠੇ ਨੇ, ਛੇ ਤੇ ਦੋ ਬੱਚੇ ਨੇ ਆਪਣੇ ਕੋਲੇ ਅੱਠ, ਇੱਕ ਆਪਣਾ ਛਤਰੀ ਵਾਲਾ ਨੌ ਤੇ ਇੱਕ ਆਹ ਕਬੂਤਰ ਆ 10। ਹੁਣ ਇਹਨਾਂ ਦੇ ਵਿੱਚੋਂ ਚਲੋ ਬੱਚੇ ਵੀ ਉੱਡ ਕੇ ਬਹਿਣ ਲੱਗ ਗਏ, ਠੀਕ ਆ। ਉਹਨਾਂ ਦੋਨਾਂ ਚੋਂ ਦੇਖਦੇ ਆ ਕਿਹੜਾ ਕੱਢੀਏ, ਉਹਨਾਂ ਚੋਂ ਇੱਕ ਉਡਾ ਕੇ ਦੇਖਦੇ ਆ ਜਿਹੜਾ ਕਾਲੀ ਕੰਡੀ ਦਾ ਹੈਗਾ ਤੇ ਇਧਰੋਂ ਲਾਲ ਫੱਟੀਆਂ ਵਾਲਾ, ਇੱਕ ਕੱਢਾਂਗੇ ਇਹਨਾਂ ਦੋਨਾਂ ਚੋਂ, ਦੇਖਦੇ ਆ ਕਿਹੜਾ ਕੱਢੀਏ। ਤੇ ਹੋ ਗਏ ਇਹਨਾਂ ਨੂੰ ਬਈ ਘੱਟੋ ਘੱਟ ਨਹੀਂ 10-15 ਦਿਨ ਜਾਲ ਚ ਪਾਉਂਦੇ ਨੂੰ ਮੈਨੂੰ। ਤੇ ਹੁਣ ਆਪਾਂ ਲੈਂਦੇ ਆ ਪੰਗਾ ਇੱਕ ਨਾਲ, ਪਹਿਲਾਂ ਢਿੱਡ ਢੁੱਡ ਦੇਖਦੇ ਆ ਕਿਹੜਾ ਭੁੱਖਾ ਹੈਗਾ, ਉਹਨੂੰ ਕੱਢਾਂਗੇ ਆਪਾਂ। ਲਓ ਜੀ, ਆਹ ਆਪਣਾ ਫੱਟੀਆਂ ਵਾਲਾ ਬੱਚਾ ਹੈਗਾ, ਇਹਦੇ ਕਾਲੀ ਲਾਲ ਫੱਟੀ ਮਾਰੀ ਹੋਈ ਆ ਦੋਨੇ ਪੱਲਿਆਂ 'ਚ ਤੇ ਚੌੜੀ ਚੌੜੀਆਂ ਫੱਟੀਆਂ ਨੇ। ਹੁਣ ਇਹਨੂੰ ਕੱਢਾਂਗੇ, ਭੁੱਖਾ ਹੈਗਾ। ਰੌਲਾ ਕੀ ਸੀਗਾ ਬਾਈ, ਇਹ ਥੱਲੇ ਗਿੱਝਿਆ ਹੋਇਆ ਸੀਗਾ ਤੇ ਉੱਤੇ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ ਹੈਗਾ। ਉਹਨਾਂ ਚੋਂ ਵੀ ਇੱਕ ਸੱਪ ਹੋਰ ਛੇੜਦੇ ਆ ਆਪਾਂ, ਇੱਕ ਤਾਂ ਆਪਾਂ ਛੇੜਤਾ। 4 ਦਾ ਟਾਈਮ ਹੋ ਗਿਆ, ਸੂਰਜ ਆ ਗਿਆ ਆਪਣਾ, ਇੱਕ ਆਪਾਂ ਹੋਰ ਕੱਢ ਲੈਂਦੇ ਆ ਨਾਲ ਹੀ, ਫਿਰ ਦੋ ਕੋਲੇ ਬੈਠੇ ਤਾਂ ਰਹਾਂਗੇ ਘੱਟੋ ਘੱਟ। ਇਹ ਆਪਾਂ ਦੂਸਰਾ ਹੀ ਰੈਡੀ ਕਰਨੇ ਆ, ਇਹਨਾਂ ਨੂੰ ਹਲੇ ਦਵਾਈ ਦੂਈ ਵੀ ਲਾਉਣੀ ਆ, ਉਹ ਆਪਾਂ ਠਹਿਰ ਕੇ ਲਾਵਾਂਗੇ। ਇੱਕ ਆਪਾਂ ਆਹ ਕੱਢਦੇ ਆ ਨਾਲ, ਇਹ ਵੀ ਭੁੱਖਾ ਹੀ ਆ। ਇਹ ਆਪਣਾ ਪਿੰਡ ਪਿੰਡ ਵਾਲੀ ਬਾਜੀ ਭਰਿਆ ਹੋਇਆ ਸੀਗਾ, ਇਹ 11ਵਾਂ ਹਾਰ ਗਿਆ ਸੀਗਾ, ਤਾਂ ਕਰਕੇ ਚਲੋ ਮੈਨੂੰ ਸੋਹਣਾ ਲੱਗਿਆ, ਘਰੇ ਬਹੁਤ ਵਧੀਆ ਉੱਡਦਾ ਹੁੰਦਾ ਸੀਗਾ ਤੇ ਜਿੱਤਣ ਜੁੱਤਣ ਦਾ ਤਾਂ ਆਪਾਂ ਨੂੰ ਹੈ ਨਹੀਂਗਾ, ਤੇ ਉੱਡਦਾ ਸੋਹਣਾ ਸੀਗਾ। ਇਹ ਆਪਾਂ ਚੱਕ ਲਿਆਂਦਾ ਸੀ ਉੱਥੋਂ, ਇੱਕ ਆਪਣਾ ਖੋ ਗਿਆ ਸੀਗਾ। ਇਹ ਚੱਲ ਬਈ, ਆਹ ਤਾਂ ਇੱਕ ਗੇਰੀ ਆ ਗਿਆ ਸੀਗਾ ਤੇ ਹੁਣ ਦੁਬਾਰੇ ਕੱਢਤਾ ਆਪਾਂ ਦੂਜਾ। ਲੈ ਬਾਈ, ਰੰਗ ਚੈੱਕ ਕਰੋ ਇਹਦਾ, ਕਿੰਨਾ ਕੱਬਾ ਲੱਗਦਾ ਹੈਗਾ। ਆਹ ਆਪਣੀ ਛਤਰੀ ਆ, ਹੁਣ ਇਹ ਤੇ ਕਬੂਤਰ ਬੰਨ੍ਹ ਦਿੰਨੇ ਆਪਾਂ। ਆਹ ਆਪਣਾ ਛਤਰੀ ਵਾਲਾ ਹੈਗਾ, ਇਹ ਆਪਣਾ ਕਾਲਾ ਪੀਲਾ ਕੀਤਾ ਹੋਇਆ ਸਾਲਾ, ਇਹਦੇ ਰੰਗ ਲਾਉਣਾ ਗਾ ਅੱਜ। ਦੋ ਬੱਚੇ ਉਹ ਨੇ, ਉਹਨਾਂ ਦੇ ਵੀ ਰੰਗ ਲਾਉਣਾ ਗਾ ਤੇ ਫਿਰ ਇਹਦੇ ਵੀ ਨਾਲ ਹੀ ਲਾ ਦਾਂਗੇ। ਇਹ ਆਪਣਾ ਛਤਰੀ ਵਾਲਾ ਹੈਗਾ। ਹੁਣ ਆਪਾਂ ਛਤਰੀ ਖੜੀ ਕਰ ਦਈਏ, ਉਹ ਆਪਣੀ ਛਤਰੀ ਪਈ ਆ।
ਆ ਗਿਆ ਫੱਟੀਆਂ ਵਾਲਾ। ਇਹਦੇ ਤਾਂ ਹੋ ਗਏ ਪੋਪਲੇ ਢਿੱਲੇ, ਮੈਂ ਕਹਿੰਦਾ ਇਹ ਬੈਠੂਗਾ ਹੁਣ। ਦੇਖਦੇ ਇਹਨੂੰ ਸਿੱਧਾ ਲਾਉਣੇ ਆ, ਚੜ੍ਹਦੇ ਆ ਉੱਤੇ ਤੇ ਫਿਰ ਜਦੋਂ ਬਹਿ ਗਏ ਤੁਹਾਨੂੰ ਦਿਖਾਵਾਂਗੇ ਨਾਲ। ਤੇ ਦੂਜਾ ਘੰਡੀ ਵਾਲਾ ਜੇ ਦੂਜੇ ਦਿਨ ਉੱਡਿਆ, ਪਹਿਲੇ ਦਿਨ ਰੱਜ ਕੇ ਉੱਡ ਗਈ ਯਾਰ ਸਰੋਂ ਨਾਲ, ਉਹ ਹੋ ਜਾਂਦਾ ਪਰਲੀ ਸਾਈਡ ਨੂੰ। ਉਹ ਸਰੋਂ ਨਾਲ ਰੱਜ ਕੇ ਉੱਡ ਗਈ ਪਿਓ ਦਾ ਪੁੱਤ, ਤੇ ਉਹ ਕੋਠੀ ਤੇ ਬਹਿ ਗਿਆ ਸੀ, ਬਾਅਦ ਚੋਂ ਉੱਡਿਆ, ਮੈਂ ਤਾਈ ਤੂੜੀ ਮਾਰ ਕੇ ਉਡਾਤਾ ਤੇ ਉਹ ਚੱਲ ਸਿੱਧਾ ਆ ਗਿਆ। ਤੇ ਆਹ ਫੱਟੀਆਂ ਵਾਲਾ ਆ ਗਿਆ, ਹੁਣ ਇਹਨੂੰ ਲਾਉਣੇ ਤੇ ਪੋਪਲੇ ਨਾ ਢਿੱਲੇ ਹੋ ਜਾਣ ਸਾਲੇ ਦੇ। ਆ ਜਾ, ਆ ਜਾ, ਆ ਜਾ, ਆ ਜਾ ਓਏ, ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾਊਗਾ। ਤੇ ਆ ਜਾ, ਆ ਜਾ, ਆ ਜਾ, ਭੈਣ ਦਾ ਵੀਰਾ ਛੱਲ ਨਾ ਘਟਾ ਲਈਂ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ। ਆਹ ਛਤਰੀ ਦੇਖ ਲਓ ਕਿੱਧਰ ਨੂੰ ਜਾਂਦੀ ਆ। ਭੈਣ ਦਾ ਯਾਰ ਟੇਢਾ ਹੋਇਆ ਪਿਆ ਹੈਗਾ। ਆ ਗਿਆ ਫੱਟੀਆਂ ਵਾਲਾ ਆਪਣਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ। ਹਲੇ ਵੀ ਜੱਸ ਥੱਲੇ ਦੀ ਕਰਦਾ ਹੈਗਾ। ਆ ਜਾ, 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 ਆ ਜਾ। ਹੋਰ ਪਾਸੇ ਨਾ ਸਿਆਪਾ ਛੱਡ ਜੇ, ਬਹਿ ਜੇ ਕਿਸੇ ਪਾਸੇ, ਆਪਦੇ ਘਰੇ ਕੋਠੀ ਤੇ ਜਿੱਥੇ ਮਰਜ਼ੀ ਬਹਿ ਜੇ, ਕੋਈ ਚੱਕਰ ਨਹੀਂ ਹੈਗਾ। ਜੇ ਹੋਰ ਪਾਸੇ ਬਹਿ ਗਿਆ ਔਖਾ ਹੋ ਜਾਣਾ, ਇਹਨੂੰ ਲਾਹ ਹੀ ਲੈਂਦੇ ਆ ਉਦੋਂ ਵਧੀਆ। ਆ ਜਾ ਕਾਲਿਆ ਜਿਹਾ, ਆ ਕਾਲੇ ਜਿਹੇ ਨਾਲ ਲੈਂਦੇ ਆ ਪੰਗਾ। ਸਿੱਧੇ ਕਰਕੇ ਚਾਹੇ ਬਾਈ ਬਾਅਦ ਚੋਂ ਬੰਦ ਕਰ ਲਾਂਗੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਵੱਡਾ, ਠੀਕ ਹੈ ਨਾ? ਕੇਰਾਂ ਬਸ ਸਿੱਧੇ ਆ ਜਾਣ। ਕੰਡ ਵਾਲਾ ਤਾਂ ਹਲੇ ਆਪਣਾ ਉੱਡਦਾ ਗਾ। ਚੱਕ, ਇਹਦਾ ਬਹਿ ਗਿਆ ਛਤਰੀ ਤੇ। ਕੰਡ ਵਾਲਾ ਤਾਂ ਬਈ ਬਹੁਤ ਉੱਚਾ ਖੜਾ ਗਾ ਹਲੇ ਵੀ, ਉਹ ਜਾਂਦਾ ਗਾ। ਉਹਦਾ ਰੰਗ ਨਹੀਂ ਯਾਰ ਕਲੀਅਰ ਹੁੰਦਾ, ਕੱਲੀ ਘੰਡੀ ਆ ਨਾ, ਚਿੱਟਾ ਹੀ ਲੱਗਦਾ ਉੱਡਦਾ, ਕੱਲੀ ਘੰਡੀ ਆ। ਤੇ ਹੁਣ ਇਹਨਾਂ ਨਾਲ ਬੈਠਾ ਰਹਿਣ ਦੇ 10-15 ਮਿੰਟ ਛਤਰੀ ਤੇ, ਫਿਰ ਇਹਨੂੰ ਆਪਾਂ ਉਡਾਉਣੇ ਆ। ਕਾਲਾ ਜਿਹਾ ਆਪ ਹੀ ਉੱਡ ਗਿਆ, ਆ ਆ ਗਿਆ। ਮੈਂ ਪਹਿਲਾਂ ਪੰਗਾ ਲੈਣ ਲੱਗਿਆ ਸੀ, ਇਹਨੂੰ ਆਪ ਹੀ ਉੱਡ ਗਿਆ। ਤੇ ਹੁਣ ਦੇਖਦੇ ਕੀ ਬਣਦਾ ਗਾ। ਪਹਿਲਾਂ ਯਾਰ ਇਹ ਥੱਲੇ ਲੱਗੇ ਹੁੰਦੇ ਸੀਗੇ, ਥੱਲੇ ਕਰਕੇ ਹੁਣ ਥੱਲੇ ਦੀ ਜੱਸ ਬਾਹਲੀ ਕਰਦੇ ਆ, ਤਾਂ ਕਰਕੇ ਹੁਣ ਉੱਤੇ ਥੋੜ੍ਹੇ ਔਖੇ ਆਉਣਗੇ, ਪਰ ਆ ਜਾਣਗੇ। ਪਰ ਉੱਤੇ ਰੈਲਾ ਬਹਿ ਜਾਂਦਾ ਕਬੂਤਰ, ਥੱਲੇ ਥੋੜ੍ਹਾ ਜਿਹਾ ਜ਼ੋਰ ਲਾ ਕੇ ਬਹਿੰਦਾ। ਕਾਲਾ ਜਿਹਾ ਬਾਹਲਾ ਘੈਂਟ ਲੱਗਦਾ। ਇਹਦੀ ਕਾਲੀ ਲਾਲ ਬਗਲ ਆ, ਉਹਦੀ ਕਾਲੀ ਲਾਲ ਫੱਟੀ ਆ, ਦੋਨੇ ਸਕੇ ਭਾਈ ਨੇ, ਇੱਕ ਜੋੜੇ ਦੀ ਨੇ। ਤੇ ਉਹ ਉੱਤੇ ਆਪਣਾ ਘੰਡੀ ਵਾਲਾ ਵੀ ਆ ਗਿਆ, ਥੱਲੇ ਕਾਲਾ ਜਾਂਦਾ ਗਾ, ਫੱਟੀਆਂ ਵਾਲਾ ਬਹਿ ਗਿਆ। ਇਹ ਯਾਰ ਬੱਚਾ ਹੁੰਦਾ ਹੀ ਇਹ 12-1 ਵਜੇ ਤੱਕ ਉੱਡਦਾ ਹੁੰਦਾ ਸੀਗਾ ਜਿਹੜਾ ਆ ਜਾਂਦਾ ਹੈਗਾ। ਤੇ ਜਿਹੜਾ ਆਹ ਗਾ, ਇਹ ਮੈਂ ਕਹਿੰਦਾ ਬਾਬੇ ਉਹ ਪੰਜ ਛੇ, ਪੰਜ ਛੇ ਕਿਆ ਹੀ ਬਾਤਾਂ ਸੀਗੀਆਂ ਇਹਦੀਆਂ ਬੱਚੇ ਦੀਆਂ ਉੱਡਣ ਵਾਲੇ ਦੀਆਂ। ਉਹਦਾ ਜ਼ੋਰ ਬਾਹਲਾ ਲਾ ਜਾਂਦਾ ਸੀ ਯਾਰ, ਇਹਦਾ ਪਤਾ ਨਹੀਂ ਲੱਗਦਾ ਸੀਗਾ, ਤਾਂ ਕਰਕੇ ਔਖਾ ਹੋ ਜਾਂਦਾ ਸੀ ਥੋੜ੍ਹਾ ਜਿਹਾ। ਇਹ ਜ਼ੋਰ ਲਾ ਕੇ ਇਹਨੂੰ ਪਤਾ ਨਹੀਂ ਲੱਗਦਾ ਸੀ ਕੀ ਕਰਨਾ। ਇੱਕ ਦਿਨ ਮੈਂ ਕੱਢਤਾ ਇਹਦੀ ਮਾੜੀ ਮਾੜੀ ਹਰੀ ਲਾਲ ਝਾਲਰ, ਇੰਨੀਆਂ ਇੰਨੀਆਂ ਬਗਲਾਂ ਚੋਂ ਹਰੀ ਲਾਲ ਝਾਲਰ ਸੀਗੀ, ਜਿਹੜਾ ਉਹ ਬੈਠਾ ਉੱਤੇ। ਤੇ ਮੈਂ ਉਡਾਤਾ ਬਈ, ਮੈਨੂੰ ਐਂ ਸੀ ਸ਼ੱਕ ਸੀਗਾ ਯਾਰ ਬਹਿ ਕੇ ਆਉਂਦਾ ਗਾ। ਮੈਂ ਕਿਤੇ ਪਰਲੀ ਸਾਈਡ ਕਾਕੇ ਕੇ ਘਰੇ ਚਲਿਆ ਗਿਆ, ਉੱਥੇ ਕੰਮ ਜਿਹਾ ਸੀ, ਮੈਂ ਉੱਥੇ ਬਹਿ ਗਿਆ, ਅੱਧਾ ਘੰਟਾ ਬੈਠਾ ਰਿਹਾ। ਮੈਂ ਸਾਲਾ ਸੋਚਿਆ ਮਨ 'ਚ, ਮੈਂ ਕਿਹਾ ਯਾਰ ਬੱਚਾ ਤਾਂ ਮੇਰਾ, ਝਾਲਰਾਂ ਦੀਂਹਦੀਆਂ ਸੀਗੀਆਂ ਪਰ ਬਾਹਲੀਆਂ ਨਹੀਂ ਦੀਂਹਦੀਆਂ ਸੀ। ਜਦੋਂ ਬੱਚੇ ਨੇ ਖੜ੍ਹ ਕੇ ਚੱਕਰ ਮਾਰਿਆ, ਚੱਲ ਆ ਗਿਆ ਬੱਚਾ, ਮੈਂ ਰੋਕ ਲਿਆ। ਦੂਜੇ ਦਿਨ ਮੈਂ ਉਡਾਇਆ ਨਹੀਂ ਹੈਗਾ। ਮੈਂ ਉਹਦੇ ਰਾਤ ਨੂੰ ਆਥਣੇ ਦੂਜੇ ਦਿਨ ਰੰਗ ਲਾਤਾ, ਲਾਲ ਫੱਟੀ ਕਰਤੀ, ਕਾਲੀ ਫੱਟੀ ਕਰਤੀ ਬਾਬੇ। ਫਿਰ ਮੈਂ ਦੇਖਿਆ ਆਹ ਕੋਠੀ ਤੋਂ ਸਾਈਡ ਤੇ ਨੂੰ ਜਿੱਥੇ ਉਹ ਦਰਖਤ ਜਿਹਾ ਦੀਂਹਦਾ ਤੁਹਾਨੂੰ ਮਾੜਾ ਮਾੜਾ, ਉਹਦੇ ਉੱਤੋਂ ਐਂ ਚੱਕਰ ਮਾਰ ਮਾਰ ਚੜ੍ਹੇ ਦੇਵ ਚਾਚੇ ਵਾਲੇ ਕਬੂਤਰਾਂ 'ਚ, ਜਿੱਥੇ ਚਾਚਾ ਆਪਣਾ ਦੇਵ, ਵਧੀਆ ਜਾਣੀ ਪੁਰਾਣਾ ਖਿਡਾਰੀ ਕਹਿ ਸਕਦੇ ਆ, ਸਾਰੇ ਜਾਣਦੇ ਏਰੀਏ ਦੇ ਬੰਦੇ। ਉਹਦੇ ਘਰ ਤੋਂ ਚੱਕਰ ਮਾਰ ਮਾਰ ਚੜ੍ਹਦਾ ਸੀਗਾ ਤੇ ਫਿਰ ਇਹਨੇ ਇੱਧਰਲੇ ਕਬੂਤਰ ਬਿਠਾਉਣੇ, ਇੱਧਰਲੇ ਬਿਠਾਉਣੇ, ਆਹ ਵਾਲੇ ਬਿਠਾ ਕੇ ਆਪਦੇ ਤਾਂ ਬਿਠਾਈ ਦਿੰਦਾ ਸੀਗਾ, ਆਪਦੇ ਤਾਂ ਕੋਈ ਰੌਲਾ ਹੀ ਨਹੀਂ ਸੀਗਾ ਇਹਦਾ। ਸਾਰੇ ਬਿਠਾ ਬਿਠੂ ਕੇ ਫੇਰ ਆ ਕੇ ਰੈਲਾ ਜਿਹਾ ਹੋ ਕੇ ਬਹਿੰਦਾ ਹੁੰਦਾ ਸੀ। ਥੱਲੇ ਆ ਕੇ ਘੰਟਾ ਘੰਟਾ ਜ਼ੋਰ ਲਾਈ ਜਾਂਦਾ ਸੀਗਾ। ਜੇ ਕਿਤੇ ਉੱਤੇ ਹੁੰਦੇ, ਠੀਕ ਆ, ਫਿਰ ਉੱਤੇ ਰੈਲਾ ਘੱਟ ਹੁੰਦਾ। ਦੂਜੀ ਗੱਲ, ਇਹ ਫੱਟੀਆਂ ਵਾਲਾ ਯਾਰ ਥੱਲੋਂ ਜਿਉਂ ਜਿਉਂ ਉੜੀ ਜਾਂਦਾ ਸੀਗਾ, ਥੱਲੋਂ ਸੁੱਕੀ ਜਾਂਦਾ ਸੀਗਾ ਇਹ। ਫਿਰ ਇੱਕ ਦਿਨ ਮੈਂ ਇਹਨੂੰ ਪਾਣੀ ਲਾਇਆ, ਸੁੱਜਿਆ ਵੀ ਨਹੀਂ, ਜ਼ੋਰ ਬਾਹਲਾ ਲਾ ਗਿਆ ਪਾਣੀ ਵਾਲੇ ਦਿਨ। ਫਿਰ ਕੋਠੀ ਤੇ ਬਹਿ ਗਿਆ, ਮੈਂ ਬੰਦ ਕਰਤਾ। ਮੈਂ ਕਿਹਾ ਇਹਨੂੰ ਰੈਸਟ ਕਰਨ ਦੇ ਹੁਣ। ਫਿਰ ਇਹਨੂੰ 10 ਦਿਨ ਬੰਦ ਕਰਕੇ ਇਹਨੂੰ ਮੈਂ ਪੱਟਤਾ ਸੀਗਾ। ਮੈਂ ਕਿਹਾ ਅਗਲੀ ਵਾਰੀ ਹੁਣ ਕੱਢਾਂਗੇ ਭਾਦੋ ਚ ਮੂਹਰੇ। ਤੇ ਇਹਦਾ ਭਾਈ ਇਹ ਬਹੁਤ ਉੱਡਦਾ ਸੀਗਾ, ਇਹਨੇ 12-1 ਵਜੇ ਤੱਕ ਉੱਡਣਾ ਗਾ। ਸਾਰੇ ਵੱਡੇ ਏਰੀਏ ਦੇ ਵੱਡੇ ਕਬੂਤਰ ਬਿਠਾ ਬਿਠੂ ਕੇ ਫੇਰ ਆ ਕੇ ਬਹਿੰਦਾ ਸੀ। ਇਹਦਾ ਵੀ ਇੰਨਾ ਕੁ ਰਿਕਾਰਡ ਸੀਗਾ। ਚੱਲ ਆਪਦੇ ਕਬੂਤਰਾਂ ਦੇ ਬਰਾਬਰ ਉੱਡ ਜਾਂਦਾ ਸੀ, ਆਪਦੇ ਤੋਂ ਕਈ ਵਾਰ ਵੱਧ ਵੀ ਉੱਡ ਜਾਂਦਾ ਸੀਗਾ। 10 ਵਰਿਆਂ ਤੋਂ ਬੱਚਾ ਹੁੰਦਾ, ਪਹਿਲੀ ਦੂਜੀ ਦੂਜੀ ਗਲੀ ਦੇ ਸੀਗੇ। ਫਿਰ ਇਹਨਾਂ ਨੂੰ ਮੈਂ ਪੱਟਤਾ ਸੀਗਾ। ਫਿਰ ਇਹਨਾਂ ਨੂੰ ਹੁਣ ਮੈਂ ਉੱਤੇ ਲਿਆ ਕੇ ਛੱਡਿਆ ਹੋਇਆ ਹੈਗਾ। ਹੁਣ ਇੱਕ ਉਹ ਕੰਡੀ ਵਾਲਾ ਰਹਿ ਗਿਆ, ਉਹਨੂੰ ਵੀ ਕੱਢਾਂਗੇ। ਇਹਨੂੰ ਇਹਨਾਂ ਦੋਨਾਂ 'ਚ ਇੱਕ ਨੂੰ ਆ ਜਾਣ ਦੇ, ਫਿਰ ਦੋ ਦੋ ਕਰਕੇ ਕੱਢਦਾ ਹੁੰਦਾ ਯਾਰ। ਬਾਹਲਿਆਂ ਦਾ ਸਿਆਪਾ ਮੈਂ ਕਿਹਾ ਕਾਹਤੋਂ ਲੈਣਾ ਗਾ ਇਕੱਠਿਆਂ ਦਾ, ਚਾਰਾਂ ਦਾ, ਉਲਝ ਜਾਂਦਾ ਬੰਦਾ। ਹੁਣ ਦੇਖਦੇ ਆ, ਜਦੋਂ ਉਹ ਬਹਿ ਗਿਆ ਫਿਰ ਇਹਨੂੰ ਕੱਢ ਦੇਣਾ ਕੰਡੀ ਵਾਲੇ ਨੂੰ। ਆਹ ਆ ਗਿਆ ਉਹ। ਆਪਣੀ ਯਾਰ ਪਹਿਲੇ ਦਿਨ ਤੋਂ ਆਦਤ ਆ, ਆਪਾਂ ਕਦੇ ਉੱਤੇ ਛਤਰੀ ਲਾਹ ਕੇ ਨਹੀਂ ਕੀਤਾ। ਚਲੋ ਕਬੂਤਰ ਉੱਡ ਜਾਵੇ, ਬੱਚੇ ਗਜਾਉਣੇ ਵੀ ਨੇ ਮੈਂ, ਕਬੂਤਰ ਉੱਡਦੇ ਆ, ਉੱਡ ਜਾਣ ਦੇ, ਕੋਈ ਚੱਕਰ ਨਹੀਂ। ਮੈਂ ਛਤਰੀ ਟੇਢੀ ਕਰਕੇ ਤਾੜਦਾ, ਮੈਨੂੰ ਪਹਿਲੇ ਦਿਨ ਤੋਂ ਹੀ ਆਦਤ ਆ। ਕਹਿੰਦਾ ਮੇਰੇ ਛਤਰੀਆਂ ਭਾਰੀਆਂ ਨੇ, ਮੈਂ ਫਿਰ ਵੀ ਪੰਗਾ ਟੇਢਾ ਕਰਕੇ ਲੈਂਦਾ ਗਾ। ਤੂੰ ਭੈਣ ਦਾ ਵੀਰਾ ਲੰਮ ਚੱਲਿਆ ਕਰ ਉੱਡਣ, ਜੇ ਤੂੰ ਨਹੀਂ ਕੰਮ ਦਾ ਹੈਗਾ। ਚੱਲ ਛਤਰੀ ਤੇ ਤੂੰ। ਮੈਂ ਐਂ ਕਰਕੇ ਕਬੂਤਰ ਤਾੜਦਾ ਯਾਰ, ਮੈਨੂੰ ਬਾਹਲਾ ਦੂਜੇ ਨਾਲ ਪੰਗੇ ਲੈਣ ਦੀ ਆਦਤ ਹੀ ਨਹੀਂ ਹੈਗੀ। ਤਾੜ ਕੇ ਫੱਟੀਆਂ ਵਾਲਾ ਆਪਾਂ ਜਾਲ 'ਚ ਹੀ ਛੱਡਤਾ ਜੀ ਪਾਣੀ, ਇਹਨੂੰ ਠਹਿਰ ਕੇ ਹੀ ਪਿਲਾਵਾਂਗੇ। ਦੂਜੇ ਦੋਨੇ ਹੀ ਉੱਡਦੇ ਆ, ਛਤਰੀਆਂ ਖੜੀਆਂ ਨੇ। ਆਹ ਤਾਂ ਆ ਗਿਆ ਕੰਡੀ ਵਾਲਾ, ਆ ਜਾਂਦਾ ਝੋਟਾ ਆਪਣਾ। ਤੇ ਉਹ ਕਾਲਾ ਜਿਹਾ ਪਤਾ ਨਹੀਂ ਕਿੱਧਰ ਨੂੰ ਗਿਆ। ਆ ਗਿਆ ਸੱਚ, ਲੈ ਬਈ ਆ ਕਾਲਾ ਜਿਹਾ ਵੀ ਆ ਗਿਆ। ਆਪ ਹੀ ਬਹਿ ਜਾਣਗੇ, ਦੇਖਦੇ ਨਹੀਂ ਲਾਹ ਲਾਂਗੇ, ਹੋਰ ਕੀ ਆ, ਥੋੜ੍ਹਾ ਜਿਹਾ ਜ਼ੋਰ ਜਿਹਾ ਲੱਗੂਗਾ, ਲੈ ਲਾਂਗੇ ਪੰਗਾ। ਫਿਰ ਇਹਨਾਂ ਨੂੰ ਆਪਾਂ ਦਵਾਈ ਵੀ ਲਾਉਣੀ ਆ ਤੇ ਇਹਨਾਂ ਦੇ ਉਹ ਵੀ ਵਲੌਗ ਤਿਆਰ ਹੋਣਗੇ। ਦੇਖਦੇ ਆ ਦਵਾਈ ਕਦੋਂ ਲਾਈਏ। ਮੈਂ ਕਿਹਾ ਚਲੋ ਪਹਿਲਾਂ ਸਿੱਧੇ ਕਰ ਲਈਏ ਮਾੜੇ ਜਿਹੇ, ਫਿਰ ਦਵਾਈ ਦਵੂਈ ਲਾ ਲਾਂਗੇ। ਤੇ ਯਾਰ ਉਧਰ ਹੀ ਚੱਸ ਕਰਦੇ ਆ ਜਾਣ ਦੀ, ਟਾਂਗੀ ਥੋੜ੍ਹੀ ਲਵੇ ਜਾ ਕੇ ਆਣੀ ਪੈਂਦੀ ਆ, ਫੇਰ ਆਉਂਦੇ ਆ। ਆ ਜਾ, ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ। ਉੱਥੇ ਹੀ ਪਤਾ ਚੱਸ ਕਰਦੇ ਆ ਯਾਰ। ਇਹ ਸਿਆਪਾ ਗਾ, ਥੱਲੇ ਉੱਤੇ ਲੈ ਕੇ ਆਉਣ ਤੋਂ ਇੱਕ ਪਾਸੇ ਲੱਗੇ ਹੋਣ ਨਾ ਵਧੀਆ ਹੁੰਦਾ। ਆ ਜਾ, ਆ ਜਾ, ਆ ਜਾ, ਆ ਜਾ। ਮੈਂ ਥੋੜ੍ਹੀ ਟਾਂਗੀ ਲਵੇ ਕਰ ਲੈਣਾ ਗਾ। ਆਹ ਜੁਗਾੜ ਜਿਹਾ ਚੱਕ ਕੇ ਲਿਆਇਆ ਥੱਲੋਂ ਯਾਰ ਛਤਰੀ ਖੜਾਉਣ ਨੂੰ, ਬਹੁਤ ਭਾਰਾ ਸੀਗਾ, ਸਾਹ ਚਾੜ੍ਹਤਾ ਸਾਲੇ ਨੇ। ਇੱਕ ਪੈਰ ਤੋਂ ਖੂਨ ਨਿਕਲਣ ਲੱਗ ਗਿਆ, ਦੁਖੀ ਜਾਂਦਾ ਸਾਲਾ, ਨਹੁੰ ਪੱਟਿਆ ਗਿਆ ਸਾਰਾ, ਪੈਰ ਦੁਖੀ ਜਾਂਦਾ ਸੀਗਾ। ਇੱਕ ਇਹ ਬਹੁਤ ਭਾਰਾ ਸੀ, ਇੱਕ ਹੋਰ ਪਿਆ ਕੋਠੇ ਤੇ ਉਹ ਵਾਲਾ, ਉਹ ਵੀ ਚੱਕ ਕੇ ਲਿਆਵਾਂਗੇ ਆਪਾਂ ਬਾਅਦ ਚੋਂ। ਤੇ ਬੱਚੇ ਆਪਣੇ ਮੁੜ ਗਏ ਸੀਗੇ ਦੋਨੇ। ਆਹ ਆਉਂਦਾ ਆਪਣਾ ਕਾਲਾ ਜਿਹਾ, ਆਹ ਕਾਲੀ ਕੰਡੀ ਵਾਲਾ ਵੀ ਆ ਕੇ ਬਹਿ ਗਿਆ ਸੀ। ਆਹ ਕੱਛਾਂ ਵਾਲਾ ਰਹਿ ਗਿਆ ਇਕੱਲਾ, ਇਹਨੂੰ ਲਾਹ ਲਈਏ, ਇਹਨੂੰ ਤਾੜ ਦਈਏ ਹੁਣ। ਆਹ ਸਿਆਪਾ ਭੈਣ ਦੇ ਯਾਰਾਂ ਦਾ, ਥੱਲੇ ਵਾਲਿਆਂ ਦਾ ਯਾਰ, ਉਹ ਬਹਿ ਗਿਆ ਮੇਰਾ ਸਾਲਾ। ਮੈਂ ਉੱਤੇ ਟਾਂਗੀ ਭੜਕਾਈ ਜਾਂਦਾ ਗਾ, ਉੱਤੇ ਨਹੀਂ ਬਹਿੰਦਾ ਸਾਲਾ। ਹੁਣ ਥੱਲੇ ਜਾ ਕੇ ਉਡਾਉਣਾ ਪੈਣਾ ਇਹਨੂੰ। ਥੱਲੇ ਯਾਰ ਕਬੂਤਰ ਛੱਡ ਕੇ ਗਿਆ ਸੀ ਡੈਡੀ ਜੋੜੇ ਲਾਉਣ ਨੂੰ, ਆਹ ਦੋ ਦੋ ਜੋੜੇ ਛੱਡ ਕੇ ਗਿਆ ਹੈਗਾ। ਇਹਨਾਂ ਨੇ ਸਿਆਪਾ ਪਾਤਾ ਭੈਣ ਚੋਦਾਂ ਨੇ, ਆਹ ਬਿਠਾਤਾ। ਚੱਲ ਆਹ ਦੋ ਵਧੀਆ ਆ ਗਏ ਤੇ ਤੀਜਾ ਆਪਾਂ ਕੱਲ੍ਹ ਨੂੰ ਪੰਗਾ ਲਵਾਂਗੇ। ਮੈਨੂੰ ਥੋੜਾ ਕੰਮ ਆ ਗਿਆ, ਤੀਜੇ ਨਾਲ ਆਪਾਂ ਕੱਲ੍ਹ ਨੂੰ ਪੰਗਾ ਲਵਾਂਗੇ। ਇਹਨਾਂ ਦੋਨਾਂ ਨੂੰ ਤਾੜ ਦਈਏ, ਜਦੋਂ ਕਾਲਾ ਜਿਹਾ ਆ ਗਿਆ ਆਪਾਂ ਉਹਨੂੰ ਤਾੜ ਦਾਂਗੇ। ਹੋਰ ਯਾਰ, ਸਾਲਾ ਫੁੱਦੂ ਕੰਮ ਹੀ ਆ, ਥੱਲੇ ਜਾਣ ਲੱਗ ਗਿਆ। ਤੇ ਚਲੋ ਬਈ ਤੁਸੀਂ ਅੰਦਰ ਬੱਚਾ ਪਾਰਟੀ। ਆਹ ਤਾਂ ਚਿੱਟਾ ਜਿਹਾ ਇੱਥੋਂ ਹੀ ਆ ਘਰੋਂ ਕਿਸੇ ਦਾ ਪਿੰਡੋਂ। ਕਾਲਾ ਜਿਹਾ ਗਵਾਂਢੀਆਂ ਦੀ ਕੋਠੀ ਤੇ ਬਹਿ ਗਿਆ ਤੇ ਹੁਣ ਉਹਨੂੰ ਦੇਖਦੇ ਹਾਂ, ਲਾਵਾਂਗੇ। ਅੱਜ ਵਾਲਾ ਵਲੌਗ ਫਿਰ ਬਸ ਇੰਨਾ ਕੁ, ਤੇ ਕੱਲ ਵਾਲੇ ਵਲੌਗ 'ਚ ਆਪਾਂ ਉਡਾਵਾਂਗੇ ਸਾਰੇ ਕਬੂਤਰ।